ਹਾਂਜੀ ਬਾਈ, ਰੁਕ ਮਾੜਾ ਜਿਹਾ। ਹਾਂਜੀ, ਹੋਰ ਬਾਈ ਜੀ ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਵਧੀਆ।
ਬਾਈ ਜੀ, ਜਿਹੜੀ ਤਕਨੀਕ ਇਸ ਟਾਈਮ ਮੈਂ ਵੇਖੀ ਜਾਂਦਾ ਤੁਹਾਡੇ ਕੋਲੇ, ਮੈਂ ਪਹਿਲਾਂ ਕਿਤੇ ਵੇਖੀ ਨਹੀਂ ਗੀ ਗੰਗਾਨਗਰ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਮਾੜਾ ਜਿਹਾ ਆਓ ਥੱਲੇ ਤੇ ਵਿਸਤਾਰ ਨਾਲ ਦੱਸੋ ਕੀ ਹਿਸਾਬ ਕਿਤਾਬ ਆ। ਹਾਂਜੀ ਬਾਈ ਜੀ, ਪਹਿਲਾਂ ਤਾਂ ਇਹ ਦੱਸੋ, ਤੁਹਾਡਾ ਪਰਿਚੈ ਹੈ ਬਾਅਦ ਚ ਲਵਾਂਗੇ, ਪਹਿਲਾਂ ਇਹ ਦੱਸੋ ਹੈ ਕੀ ਜੁਗਾੜ?
ਆ ਬਾਈ ਜੀ, ਆਪਣੇ ਖਾਦ ਖੰਡਾਉਣ ਵਾਲੀ ਮਸ਼ੀਨ ਹੈਗੀ ਆਪਣੇ।
ਰੂੜੀ ਪਾਉਣ ਵਾਲੀ।
ਰੂੜੀ ਪਾਉਣ ਵਾਲੀ ਮਸ਼ੀਨ ਹੈਗੀ, ਜਿਹੜੇ ਕਿਸਾਨ ਭਾਈਆਂ ਦੇ ਬਹੁਤ ਵਧੀਆ ਅੱਧੇ ਟਾਈਮ ਚ ਵਿੱਚ ਪਾ ਦਿੰਦੀ ਹੈ।
ਠੀਕ ਹੈ ਬਾਈ ਜੀ, ਹੁਣ ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਸੀਂ ਰਹਿਣ ਵਾਲੇ ਕਿੱਥੋਂ ਦੇ ਆ ਤੇ ਕੀ ਐਡਰੈਸ ਆ ਤੇ ਤੁਸੀਂ ਕਿੰਨਾ ਕੁ ਮੰਨ ਲਓ ਆਪਦੀ ਖੇਤੀ ਕਰਦੇ ਕਿ ਨਹੀਂ, ਪਹਿਲਾਂ ਤਾਂ ਨਾਮ ਪਤਾ ਸਾਰਾ ਕੁਝ ਦੱਸੋ।
ਮੇਰਾ ਨਾਮ ਬਾਈ ਜੀ ਓਮ ਪ੍ਰਕਾਸ਼ ਹੈ, ਪਿੰਡ ਹੈਗਾ ਥਰਾਜ ਵਾਲਾ।
ਇਹ ਕਿੱਥੇ ਕੁ ਪੈ ਜਾਂਦਾ ਜੀ?
ਇਹ ਪੈ ਜਾਂਦਾ ਆਪਣੇ ਪੀਲੀ ਬੰਗਾ ਤਹਿਸੀਲ ਦੇ ਕੋਲੇ, ਖਰਲੀਆਂ ਪਿੰਡ ਦੇ ਕੋਲੇ ਪੈ ਜਾਂਦਾ ਜੀ। ਥਰਾਜ, ਹਾਂਜੀ, ਤਹਿਸੀਲ ਪੀਲੀ ਬੰਗਾ, ਜ਼ਿਲ੍ਹਾ ਹਨੂਮਾਨਗੜ੍ਹ।
ਪੀਲੀ ਬੰਗਾ ਮੰਡੀ ਕੋਲੇ ਤੇ ਖਰਲੀਆਂ। ਠੀਕ ਆ ਜੀ। ਤੇ ਬਾਈ ਜੀ, ਇਹ ਤੁਸੀਂ ਆਪਦੀ ਵੀ ਖੇਤੀ ਕਰਦੇ ਹੋ ਕੁਛ?
ਹਾਂਜੀ, ਆਪਦੀ ਵੀ ਖੇਤੀ ਕਰਦੇ ਹਾਂ ਬਾਈ ਜੀ ਅਸੀਂ।
ਠੀਕ ਆ। ਤੇ ਇਹ ਤੁਸੀਂ ਜਿਹੜਾ ਸਮਾਨ ਮੈਂ ਟੈਕਨੋਲੋਜੀ ਵੇਖੀ ਆ, ਇਹ ਇਹ ਗੰਗਾਨਗਰ ਜ਼ਿਲ੍ਹੇ 'ਚ ਤਾਂ ਮੈਂ ਪਹਿਲੀਆਂ ਵੇਖੀਆਂ ਹੈ ਦੋ ਮਸ਼ੀਨਾਂ ਜਿਹੜੀਆਂ ਤੁਹਾਡੇ ਕੋਲੇ ਆ।
ਹਾਂਜੀ। ਹਾਂਜੀ।
ਇਹ ਥੋੜ੍ਹਾ ਜਿਹਾ ਤੁਸੀਂ ਵਿਸਤਾਰ ਨਾਲ ਦੱਸੋ ਕਿਉਂਕਿ ਕਿਸਾਨਾਂ ਨੂੰ ਸਮਝ ਲੱਗ ਜੂਗੀ ਵੀ ਇਹ ਹੈ ਕੀ ਜੁਗਾੜ।
ਆ ਹੈਗੀ ਬਾਈ ਆਪਣੇ ਗੋਹੇ ਵਾਲੀ ਖਾਦ ਖੰਡਾਉਣ ਵਾਲੀ ਮਸ਼ੀਨ ਹੈਗੀ, ਜਿਹੜੀ ਇੱਕ ਟਰਾਲੀ ਬੰਦੇ ਚਾਰ ਬੰਦੇ ਖੰਡਾਉਂਦੇ ਸੀਗੇ, ਆਹ ਕੱਲੀ ਲੋਡਰ ਨਾਲ ਭਰ ਕੇ ਖੰਡਾ ਸਕਦੀ ਹੈ ਬਾਈ ਜੀ।
ਠੀਕ ਹੈ ਜੀ। ਕੋਈ ਬੰਦੇ ਕਿੰਨੇ ਚਾਹੀਦੇ ਇੱਥੇ?
ਇਹ ਤੇ ਬਾਈ ਜੀ ਕੱਲਾ ਡਰਾਈਵਰ ਇੱਕ, ਚਾਰ ਚਾਹੀਦੇ ਨਾ ਪੰਜ ਬੰਦੇ, ਅੱਧੇ ਟਾਈਮ ਦਾ ਬਚਤ ਹੋਊਗੀ ਕਿਸਾਨ ਭਾਈ ਦੀ।
ਯਾਨੀ ਕਿ ਚਾਰ ਬੰਦਿਆਂ ਦੇ ਥਾਂ ਤੇ ਇਹ ਇਕੱਲਾ ਹੀ ਕੰਮ ਕਰ ਦੂਗਾ।
ਹਾਂਜੀ।
ਠੀਕ ਆ। ਤੇ ਜਿਵੇਂ ਤੁਸੀਂ ਇਹ ਵੇਖੀ ਜਾਂਦੇ ਜੀ, ਆ ਵੇਖੋ ਪਿੱਛੇ ਇਹਨੇ ਇੱਕ ਸਾਰ ਖਿਲਾਰਦੀ ਆ।
ਹਾਂਜੀ ਹਾਂਜੀ।
ਤੇ ਕਿੰਨੀਆਂ ਮਸ਼ੀਨਾਂ ਬਾਈ ਜੀ ਤੁਹਾਡੇ ਕੋਲੇ?
ਸਾਡੇ ਕੋਲੇ ਬਾਈ ਜੀ ਤਿੰਨ ਮਸ਼ੀਨਾਂ ਹੈਗੀਆਂ।
ਠੀਕ ਹੈ ਜੀ। ਇੱਕ ਤਾਂ ਜੌਂਡੀਅਰ ਵਾਲੀ ਆ ਤੇ ਇੱਕ ਆਹ ਇਹਦੇ ਪਿੱਛੇ, ਆਹ ਫਾਰਮ ਸੱਠ ਪਿੱਛੇ।
ਹਾਂਜੀ। ਇੱਕ ਸਾਡੇ ਕੋਲੇ ਛੱਤੀ ਸੌ ਦੋ ਹੋਲੈਂਡ ਹੈ, ਉਹਦੇ ਪਿੱਛੇ ਆ ਬਾਈ ਜੀ।
ਠੀਕ, ਉਹ ਕਿੱਥੇ ਉੱਥੇ ਚੱਲ ਰਹੀ ਹੈ ਕਿਤੇ?
ਉਹ ਪਿੰਡ ਚੱਲਦੀ ਹੈ ਜੀ, ਆਪਣੇ ਥਰਾਜ ਵਾਲੇ ਪਿੰਡ 'ਚ।
ਠੀਕ ਵਿੱਚ ਕੀ ਕਿਲੋਮੀਟਰ ਦਾ ਹਿਸਾਬ ਆ ਕਿ ਕੋਈ ਕੀ ਸਿਸਟਮ ਕੀ ਆ?
ਬਾਈ ਜੀ ਇੱਕ ਮਰਬੇ ਦੇ ਵਿੱਚ ਟਰਾਲੀਆਂ ਪਾਉਣੀ ਦੇ ਆ ਟਰਾਲੀ, ਇੱਕ ਮਸ਼ੀਨ ਪੱਚੀ ਤੋਂ ਪੈਂਤੀ ਟਰਾਲੀ ਪਾ ਸਕਦੀ ਹੈ
ਅੱਛਾ, ਇਹ ਕਿੰਨੇ ਚਿਰ ਦਾ ਦੱਸ ਰਹੇ ਹੋ ਤੁਸੀਂ?
ਇੱਕ ਦਿਨ ਦਾ ਬਾਈ, ਇੱਕ ਮਸ਼ੀਨ ਦਾ।
ਇੱਕ ਇੱਕ ਮਸ਼ੀਨ ਜੇ ਇੱਕ ਟਰਾਲੀ ਹੋਵੇ ਆ ਜਿਹੜੀ ਤੁਸੀਂ ਵੇਖੀ ਜਾਂਦੇ ਹੋ,
ਹਾਂਜੀ, ਆ ਆਪਣੀ ਇੱਕ ਟਰਾਲੀ ਹੋਊਗੀ ਇੱਕ ਦਿਨ 'ਚ ਬਾਈ ਤੀਹ ਤੋਂ ਪੈਂਤੀ ਟਰਾਲੀਆਂ ਪਾ ਸਕਦੀ ਹੈ।
ਦੋ ਬੰਦੇ ਮੰਨ ਲਓ ਇੱਕ ਲੋਡਰ ਵਾਲਾ ਹੋਵੇ ਤੇ ਇੱਕ ਇਹ ਹੋਵੇ,
ਇੱਕ ਲੋਡਰ ਵਾਲਾ, ਇੱਕ ਜਿਹੜਾ ਮਸ਼ੀਨ ਚਲਾਉਣ ਵਾਲਾ ਡਰਾਈਵਰ ਆਊਗਾ ਆਪਣਾ।
ਨਾਲ ਦੀ ਨਾਲ ਖਿਲਾਰੀ ਜਾਊਗਾ, ਕੰਮ ਨਿਬੇੜੀ ਜਾਊਗਾ।
ਹਾਂਜੀ, ਕੰਮ ਨਿਬੇੜੀ ਜਾਊਗਾ। ਹੁਣ ਬਾਈਆਂ ਦੇ ਪਾਈ ਜਾਂਦੇ ਆ, ਅੱਗੇ ਅੱਗੇ ਰੇਹ ਪਾਈ ਜਾਂਦੇ ਆ, ਪਿੱਛੇ ਟਰੈਕਟਰ ਵਾਹੀ ਜਾਂਦਾ, ਨਾਲ ਦੀ ਨਾਲ ਪਾਣੀ ਲੱਗੀ ਜਾਂਦਾ ਬਾਈਆਂ ਦੇ।
ਠੀਕ ਆ।
ਯਾਨੀ ਕਿ
ਇਹਨਾਂ ਦੇ ਬਾਈਆਂ ਦੇ ਸੱਤ ਦਿਨਾਂ ਦਾ ਕੰਮ ਸੀਗਾ, ਜਿਹੜੀ ਅਸੀਂ ਚਾਰ ਦਿਨਾਂ 'ਚ ਇਹਨਾਂ ਦੇ ਕੰਪਲੀਟ ਕਰਕੇ ਹੁਣ ਪਾਣੀ ਚੱਲੀ ਜਾਂਦਾ ਬਾਈ ਦੇ।
ਕਿਉਂਕਿ ਅੱਜ ਕੱਲ ਬੰਦੇ ਮਿਲਦੇ ਨਹੀਂਗੇ, ਠੀਕ ਹੈ ਜੀ, ਲੇਬਰ ਨਹੀਂ ਮਿਲਦੀ ਤੇ ਰੂੜੀ ਪਾਉਣਾ ਤਾਂ ਤੁਹਾਨੂੰ ਪਤਾ ਹੋਰ ਵੀ ਜ਼ਿਆਦਾ ਔਖਾ ਕੰਮ ਆ। ਬੰਦੇ ਬਹੁਤ ਜ਼ਿਆਦਾ ਚਾਹੀਦੀ ਹੈ ਇਸ ਕੰਮ ਦੇ ਉੱਤੇ। ਤੇ ਬਾਕੀ ਰੇਹ ਤੁਸੀਂ ਵੇਖ ਸਕਦੇ ਹੋ, ਪੂਰੀ ਰੇਹ ਬਣਾਈ ਆ, ਗਾਰਾ ਸੀ ਮੇਰਾ, ਤੇ ਬੰਦਿਆਂ ਤੋਂ ਤਾਂ ਮੈਨੂੰ ਲੱਗਦਾ ਨਹੀਂ ਬਾਈ ਜੀ ਖਿਲਰੂਗੀ ਐਵੇਂ ਦੀ।
ਇਹੋ ਜਿਹਾ ਬੰਦਿਆਂ ਤੋਂ ਮਿਲਰਦਾ ਨਹੀਂ ਬਾਈ ਜੀ, ਆਪਣੇ ਆ ਬਾਣ 'ਚ ਵੇਖੋ, ਇਹੋ ਜਿਹੀ ਰੇਹ ਖੰਡਾ ਦੂਗੀ, ਇਹੋ ਜਿਹੀ ਆਪਣੇ ਬੰਦਿਆਂ ਤੋਂ ਨਹੀਂ ਖਿੰਡਦੀ ਬਾਈ ਜੀ।
ਇਹ ਜਿਵੇਂ ਬਾਈ ਜੀ ਕੰਪਿਊਟਰ ਸਿਸਟਮ ਲੱਗਾ ਨਾ, ਕਿ ਇਹਦੇ ਵਿੱਚ ਲੱਗਿਆ ਕੰਪਿਊਟਰ ਸਿਸਟਮ?
ਹਾਂਜੀ ਬਾਈ ਜੀ, ਹਾਂਜੀ, ਕੰਪਿਊਟਰ ਸਿਸਟਮ ਹੈਗਾ ਆਪਣਾ ਸਾਰਾ ਕੁਝ
ਠੀਕ ਆ, ਮਾੜਾ ਜਿਹਾ ਦਿਖਾਓ। ਇੱਕ ਯਾਰ ਮੈਨੂੰ ਇਹ ਦੱਸੋ, ਟਰਾਲੀ ਕਿੰਨੀ ਵਜਣੀ ਆ? ਇਹ ਟਰਾਲੀ ਆ ਲੱਗਦੀ ਤਾਂ ਛੋਟੀ ਆ, ਪਰ ਹੈ ਕਿੰਨੇ ਵਜਨ ਦੀ ਇਹ ਟਰਾਲੀ ਇਕੱਲੀ?
ਬਾਈ ਜੀ। ਆ ਖਾਲੀ ਟਰਾਲੀ ਆਪਣੇ ਪੈਂਤੀ ਕੁਇੰਟਲ ਦੇ ਵਜ਼ਨ ਹੈ ਇਸ ਮਸ਼ੀਨ ਦੇ ਵਿੱਚ ਖਾਲੀ ਦੇ ਆਪਣੇ ਦੇ।
ਆਪਣੇ ਆ ਸਿਸਟਮ
ਠੀਕ,
ਹੋਇਆ ਜੀ ਸਾਰਾ ਚੈਨ ਸਾਫਟ ਹੈ। ਆ ਆਪਣੇ ਡਿਸਟ੍ਰੀਬਿਊਟਰ ਲੱਗਿਆ।
ਇਹ ਕੰਪਿਊਟਰ ਵਾਲਾ ਸਿਸਟਮ ਲੱਗਿਆ।
ਹਾਂਜੀ, ਆ ਆਪਣਾ ਡਿਸਟ੍ਰੀਬਿਊਟਰ ਹੈ ਕੰਪਿਊਟਰ ਸਿਸਟਮ ਵਾਲਾ, ਇਹਦੇ ਨਾਲ ਹੀ ਚੈਨ ਚੱਲਦੀ ਹੈ ਆਪਣੀ, ਉਹ ਇਹਦੇ ਨਾਲ ਹੀ ਉਹ ਡਾਲਾ ਤਾਂ ਥਾਂ ਹੁੰਦਾ ਆਪਣਾ।
ਠੀਕ ਹੈ ਜੀ, ਠੀਕ ਆ। ਯਾਨੀ ਕਿ ਜਿਹੜੇ ਬਾਹਰ ਚੀਜ਼ਾਂ ਚੱਲਦੀਆਂ ਸੀ, ਹੌਲੀ ਹੌਲੀ ਆਪਣੇ ਇੱਧਰ ਆਉਣ ਲੱਗ ਗਈਆਂ ਜੀ।
ਹਾਂਜੀ
ਜਿਹੜਾ ਕੰਮ ਘੰਟਿਆਂ ਦਾ ਦਿਨਾਂ ਦਾ ਸੀਗਾ, ਉਹ ਹੁਣ ਘੰਟਿਆਂ ਤੱਕ ਹੀ ਰਹਿ ਗਿਆ।
ਹਾਂਜੀ।
ਤੇ ਇਹ ਮਸ਼ੀਨ ਬਾਈ ਜੀ ਕਿੱਥੋਂ ਦੀ ਬਣੀ? ਇੱਥੋਂ ਬਣੀ ਹੈ ਕਿਸੇ ਮਿਸਤਰੀ ਕੇ ਕਿੱਥੋਂ ਇੰਪੋਰਟ ਕਰਾਈ ਹੈ, ਕੀ ਹੈ, ਇਹ ਦੱਸੋ ਥੋੜਾ ਜਿਹਾ।
ਇਹ ਬਾਈ ਜੀ ਆਪਣੇ ਗੁਜਰਾਤ ਤੋਂ ਪਾਲਨਪੁਰੋਂ ਬਣਾਈ ਅਸੀਂ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਮਸ਼ੀਨਾਂ ਚੱਲਦੀਆਂ ਨੂੰ ਤੁਹਾਡਾ ਇੱਧਰ?
ਸਾਡੇ ਕੋਲੇ ਉਹ ਮਸ਼ੀਨ ਹੋ ਗਈ ਬਾਈ ਜੀ, ਉਹ ਮਸ਼ੀਨ ਨੂੰ ਪੰਜਵਾਂ ਸਾਲ ਹੈ।
ਉਹ ਜੌਨ ਡੀਅਰ ਪਿੱਛੇ ਜਿਹੜੀ?
ਹਾਂਜੀ, ਆਹ ਹੁਣ ਪਿੱਛੇ ਲਿਆਂਦੀ ਐਤਕੀ, ਐਦੋਂ ਪਹਿਲਾਂ ਤਿੰਨ ਸਾਲ ਹੋ ਗਏ, ਉਹ ਦੂਜੀ ਉਹ ਪਿੰਡ ਚੱਲੀ ਜਾਂਦੀ ਆਪਣੇ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ। ਇਹ ਕੰਮ ਜ਼ਿਆਦਾਤਰ ਤੁਹਾਨੂੰ ਉੱਥੇ ਹੀ ਮੈਨੂੰ ਲੱਗਦਾ ਜ਼ਿਆਦਾ ਉੱਧਰ ਚੱਲ ਰਿਹਾ ਐਤਕੀ ਮਸ਼ੀਨ, ਕਿਉਂਕਿ ਮੈਂ ਪਹਿਲੀ ਵਾਰੀ ਵੇਖੀ ਹੈ ਇੱਥੇ ਮਸ਼ੀਨ ਇਹ।
ਸਾਡੇ ਏਰੀਏ 'ਚ ਪਹਿਲਾਂ ਦਾ ਚੱਲੀ ਜਾਂਦਾ ਹੈ, ਹੁਣ ਤੁਹਾਡੇ ਆ ਹੋਣੀ ਦਸ ਪੰਦਰਾਂ ਦਿਨ ਹੋਏ ਆ ਇੱਥੇ ਆਇਆਂ ਨੂੰ।
ਠੀਕ ਹੈ ਜੀ। ਕਿੰਨੀਆਂ ਟਰਾਲੀਆਂ ਤੁਸੀਂ ਆ ਦੋ ਮਸ਼ੀਨਾਂ ਨੇ ਪਾਤੀਆਂ ਤੇ ਕਿੰਨੇ ਦਿਨਾਂ 'ਚ ਪਾਤੀਆਂ?
ਇਹਨਾਂ ਦੇ ਬਾਈ ਹੋਰਾਂ ਦੇ ਅੱਜ ਚੌਥਾ ਦਿਨ ਹੈਗਾ, ਦੋ ਸੌ ਟਰਾਲੀਆਂ ਸੀਗੀਆਂ, ਅਸੀਂ ਚਾਰ ਦਿਨਾਂ ਦੇ ਵਿੱਚ ਪਾਤੀਆਂ ਬਾਈ ਜੀ।
ਦੋ ਸੌ ਟਰਾਲੀਆਂ ਚਾਰ ਦਿਨਾਂ ਦੇ ਵਿੱਚ।
ਹਾਂਜੀ, ਤੇ ਨਾ ਇਹਨਾਂ ਦੇ ਪਰਸੋਂ ਚਾਰ ਦਿਨਾਂ 'ਚ ਪਾ ਕੇ ਦੂਜੇ ਦਿਨਾਂ ਦੇ ਨਾਲ ਨਾਲ ਪਾਣੀ ਵੀ ਲੱਗ ਗਿਆ ਇਹਨਾਂ ਦੇ।
ਠੀਕ ਹੈ। ਆ ਵੇਖੋ ਤੁਸੀਂ ਨਾਲ ਦੀ ਨਾਲ
ਇਹਨਾਂ ਦੇ ਤੀਹ ਕਿੱਲੇ ਬਾਣ ਵੀ ਪਾਣੀ ਵੀ ਲਾਤਾ ਇਹਨਾਂ ਨੇ, ਨਾਲ ਦੀ ਨਾਲ ਲੱਗੀ ਜਾਂਦਾ ਇਹਨਾਂ ਦੇ ਬਾਈ ਦੇ।
ਰੂੜੀ ਵੀ ਪਾਤੀ, ਪਤਾ ਨਹੀਂ ਲੱਗਿਆ ਕਦੋਂ ਪੈ ਗਈ।
ਰੂੜੀ ਵੀ ਪਾਤੀ, ਬਾਣ ਵੀ ਵਾਹਤਾ, ਪਾਣੀ ਵੀ ਲੱਗੀ ਜਾਂਦਾ ਇਹਨਾਂ ਦੇ, ਪਾਣੀ ਵੀ ਲੱਗ ਗਿਆ ਹਜੇ, ਹੁਣ ਪਾਣੀ ਚੱਲੀ ਜਾਂਦਾ ਇਹਨਾਂ ਦੇ ਬਾਈ।
ਠੀਕ ਆ। ਆ ਵੇਖ ਸਕਦੇ ਹੋ ਤੁਸੀਂ ਪਿੱਛੇ ਇਹਨਾਂ ਨੇ ਹਲ ਮਾਰਿਆ ਤੇ ਰੂੜੀ ਖਿਲਾਰੀ ਆਡੀ ਦਿਖਦੀ ਹੈ। ਤੇ ਜਿਵੇਂ ਬਾਈ ਦੱਸਦਾ ਵੀ ਕੰਪਿਊਟਰ ਆਈਡੀ ਆ, ਸਾਰਾ ਕੁਝ ਸੇਮ ਕੰਪਿਊਟਰ ਕਿਰਾਏ ਵਾਲਾ ਹੀ ਆ ਹਿਸਾਬ ਕਿਤਾਬ। ਆ ਵੇਖੋ ਤੁਸੀਂ ਰੂੜੀ ਵੇਖ ਸਕਦੇ ਹੋ ਪੂਰੀ ਬਰੋਬਰ ਪੱਧਰੀ, ਨਾ ਕੋਈ ਜ਼ਿਆਦੇ ਨਾ ਘੱਟ। ਇੱਧਰ ਹਲ ਮਾਰੇ ਤੇ ਇੱਧਰ ਕੰਪਿਊਟਰ ਕਿਰਾਇਆ ਵੀ ਉਹ ਲਈ ਜਾਂਦੇ ਆ। ਵੇਖੋ ਨਾਲ ਦੀ ਨਾਲ ਦੋਨੇ ਕੰਮ ਨਿਬੜੀ ਜਾਂਦੇ ਆ। ਟੈਕਨੋਲੋਜੀ ਜਿਹੜੀ ਕਿਤੇ ਬਾਹਰ ਵਾਲੇ ਦੇਸ਼ਾਂ 'ਚ ਵੇਂਦੇ ਸੀ ਆਪਾਂ, ਜਿਵੇਂ ਬੇਲਰ ਬਾਹਰ ਚੱਲਦੇ ਸੀਗੇ, ਇਸ ਟਾਈਮ ਪੰਜਾਬ 'ਚ ਆ ਗਏ ਆ। ਉਵੇਂ ਜਿਹੜੀ ਰੂੜੀ ਖਿਲਾਰਨ ਵਾਲੀ ਮਸ਼ੀਨ ਬੰਦਿਆਂ ਦਾ ਕੰਮ ਸੀਗਾ ਦਸ ਬੰਦਿਆਂ ਦਾ, ਦੋ ਬੰਦੇ ਹੀ ਕਰੀ ਜਾਂਦੇ ਬਾਈ ਜੀ।
ਤੇ ਬਾਈ ਜੀ, ਇੱਕ ਤਾਂ ਤੁਸੀਂ ਇਹ ਦੱਸੋ, ਆਪਦਾ ਕੰਟੈਕਟ ਨੰਬਰ ਜਿਹੜਾ ਹੈਗਾ ਜ਼ਰੂਰ ਦਿਓ, ਕਿਉਂਕਿ ਪਤਾ ਲੱਗ ਸਕੇ ਵੀ ਤੁਸੀਂ ਕਿੱਥੇ ਰਹਿੰਦੇ ਹੋ।
ਹਾਂਜੀ ਬਾਈ ਜੀ,
ਆਪਾਂ ਦੱਸਤਾ ਸਾਰਾ, ਤੇ ਕਿਵੇਂ ਕੰਟੈਕਟ ਕਰੀਏ।
ਬਾਈ ਜੀ, ਸਾਡੇ ਮ, ਭਰਾ ਦੇ ਨੰਬਰ ਹੈਗਾ ਸੰਦੀਪ ਕੁਮਾਰ ਸਿੰਵਰ, ਥਰਾਜ ਵਾਲਾ ਪਿੰਡ ਹੈਗਾ।
ਠੀਕ ਹੈ ਜੀ।
ਤਹਿਸੀਲ ਪੀਲੀਬੰਗਾ, ਜ਼ਿਲ੍ਹਾ ਹਨੂਮਾਨਗੜ੍ਹ ਬਾਈ ਜੀ।
ਠੀਕ ਹੈ ਜੀ।
ਨੰਬਰ, ਕੰਟੈਕਟ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਬਾਈ ਜੀ, ਅਠਾਨਵੇਂ ਅੱਠ ਸੌ ਤਿਹੱਤਰ ਅਠਾਨਵੇਂ ਅੱਠ ਸੌ ਤਿਹੱਤਰ ਵੀਹ ਅੱਠ ਸੌ ਅਠਾਰਾਂ ਬਾਈ ਦੇ ਨੰਬਰ ਹੈ ਸ- ਸੰਦੀਪ ਸਿੰਵਰ ਦੇ।
ਹਾਂਜੀ, ਸੰਦੀਪ ਸਿੰਵਰ।
ਹਾਂਜੀ, ਥਰਾਜ ਵਾਲਾ ਪਿੰਡ।
ਥਰਾਜ ਵਾਲਾ ਪਿੰਡ ਹੈ ਜੀ। ਤੇ ਬਾਈਆਂ ਨੇ ਵੇਖੋ ਤੁਸੀਂ, ਗੁਜਰਾਤ ਦੇ ਵਿੱਚੋਂ ਮਸ਼ੀਨ ਇਹਨਾਂ ਨੇ ਇੰਪੋਰਟ ਹੀ ਕਰਾਈ ਹੈ ਇੱਕ ਹਿਸਾਬ ਦੀ, ਤੇ ਤਸੱਲੀ ਵਾਲਾ ਕੰਮ ਆ। ਬਾਕੀ ਇਹ ਬਾਈ ਖੜੇ। ਹਾਂਜੀ ਬਾਈ ਜੀ।
ਬਹੁਤ ਵਧੀਆ ਜੀ ਕੰਮ ਹੈ ਇਹਨਾਂ ਦਾ। ਲੇਬਰ ਕੁਛ ਵੀ ਨਹੀਂ ਆਪਾਂ ਨੂੰ ਮਿਲਦੀ ਅੱਜ ਕੱਲ੍ਹ ਜੀ। ਇਹਨਾਂ ਨੇ ਬਹੁਤ ਵਧੀਆ ਖਿਲਾਰਿਆ ਜੀ ਆਪਣੇ ਆਪਣਾ। ਅ, ਇਹਨਾਂ ਨਾਲ ਇੱਕ ਦਿਨ ਪਹਿਲਾਂ ਗੱਲ ਹੋਈ ਜੀ ਤੇ ਉਹ ਤੋਂ ਆਪਣੀ ਪਾਣੀ ਦੀ ਵਾਰੀ ਸੀ, ਅਗਲੇ ਦਿਨ ਇਹਨਾਂ ਨੇ ਇੱਕ ਦਿਨ 'ਚ ਹੀ ਸਾਰਾ ਕੰਮ ਨਿਬੇੜਤਾ ਜੀ। ਹੁਣ ਪਿੱਛੇ ਪਿੱਛੇ ਪਾਣੀ ਲੱਗ ਗਿਆ ਜੀ।
ਕਿੰਨੇ ਠੀਕ ਹੈ, ਕਿੰਨੇ ਥਾਂ 'ਚ ਤੁਸੀਂ ਰੂੜੀ ਪਾਈ, ਕਿੰਨੀਆਂ ਟਰਾਲੀਆਂ ਨਿਕਲੀਆਂ? ਬਾਈ ਸਹੀ ਕਹਿੰਦਾ ਕਿ ਆ, ਤੁਸੀਂ ਦੱਸੋ ਸਹੀ।
ਸਹੀ ਕਹਿੰਦਾ ਜੀ, ਪੂਰਾ ਦੋ ਸੌ ਟਰਾਲੀ ਆਪਣੇ ਪੈ ਗਈ। ਪੰਜਾਹ ਕਿੱਲੇ ਥਾਂ ਸੀਗਾ, ਉਹਦੇ ਵਿੱਚ ਦੋ ਸੌ ਟਰਾਲੀ ਪਾ
ਠੀਕ ਹੈ ਜੀ।
ਜੇ ਬਾਈ ਨੇ ਵੱਧ ਪਾਉਣੀ ਹੈ, ਇਸ ਮਸ਼ੀਨ ਦੇ ਵਿੱਚ ਵਾਲ ਲੱਗਿਆ ਹੈ, ਘੱਟ ਵੱਧ ਹੋਣ ਵਾਸਤੇ, ਜਿੰਨੇ ਬਾਈ ਆਖੋਗੇ ਉਸੇ ਹਿਸਾਬ ਨਾਲ ਅਸੀਂ ਰੂੜੀ ਪਾ ਦਿਆਂਗੇ।
ਉਹ ਚੱਕਰ ਵਧਾ ਦੇਣੇ ਆ, ਘਟਾ ਦੇਣੇ ਆ ਇਹਨਾਂ ਨੇ, ਗੇੜਾ ਨਹੀਂ ਵੱਧ ਲੈਣਾ, ਚੱਕਰ ਵਧਾ ਘਟਾ ਦੇਣੇ ਆ, ਨਾ ਗੇਅਰ ਛੋਟਾ ਕਰਨਾ, ਚੱਕਰ ਹੀ ਵੱਧ ਜਾਂਦੇ ਖਾਦ ਖਿਲਾਰਨ ਦੇ ਰੂੜੀ ਦੇ।
ਹਾਂਜੀ, ਚੱਕਰ ਵਧਾਉਣ ਵੱਧਦੇ ਘਟਦੇ, ਹਾਂਜੀ। ਹਾਂਜੀ ਬਾਈ ਜੀ।
ਹਾਂਜੀ, ਇਹ ਆ ਜੀ ਇੱਥੋਂ ਦੀ ਆਪਣੇ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਮਸ਼ੀਨ ਆਈ ਆ ਰੂੜੀ ਖਿਲਾਰਨ ਵਾਲੀ, ਤੇ ਬਾਹਰ ਵਾਲੀ ਵੀ ਮਸ਼ੀਨ ਦੀ ਮੇਰੇ ਕੋਲ ਵੀਡੀਓ ਕਿ ਮੈਂ ਨਾਲ ਉਹ ਅਟੈਚ ਕਰੂੰਗਾ ਵੀ ਉਹ ਕਿਸ ਹਿਸਾਬ ਨਾਲ ਪਾਉਂਦੀ ਆ। ਉੱਥੇ ਜ਼ਿਆਦਾ ਵੱਡਾ ਹਾਈ ਫਾਈ ਕੰਮ ਹੁੰਦਾ, ਤੇ ਇੱਥੋਂ ਦੇ ਹਿਸਾਬ ਨਾਲ ਇਹ ਬਹੁਤ ਜ਼ਿਆਦਾ ਵਧੀਆ ਮਸ਼ੀਨ ਆ, ਕਿਉਂਕਿ ਇਹ ਬੰਦੇ ਮਿਲਦੇ ਨਹੀਂ ਆਪਾਂ ਨੂੰ, ਤੇ ਰੂੜੀ ਦਾ ਕੰਮ ਵੀ ਬਹੁਤ ਜ਼ਿਆਦਾ ਤਕੜਾ ਹੋ ਜਾਂਦਾ। ਹਰੇਕ ਕੋਈ ਬੰਦਿਆਂ ਦਾ ਕਰਕੇ ਪਾਉਂਦਾ ਵੀ ਨਹੀਂਗਾ ਬਾਈ ਜੀ, ਵੀ ਬੰਦੇ ਨਹੀਂ ਮਿਲਦੇ।
ਹਾਂਜੀ ਬਾਈ ਜੀ।
ਠੀਕ ਹੈ ਜੀ, ਤੇ ਨੰਬਰ ਬਾਈ ਜੀ ਦਾ ਮੈਂ ਤੁਹਾਨੂੰ ਸਕਰੀਨ ਤੇ ਵੀ ਸ਼ੋ ਕਰ ਦੂੰਗਾ।
ਹਾਂਜੀ, ਸਕਰੀਨ ਤੇ ਦੇ ਦੇਣਾ ਬਾਈ ਦੇ ਨੰਬਰ, ਮੇਰੇ ਦੇ ਦੇਣਾ, ਮੈਂ ਮੇਰੇ ਵੀ ਕੰਟੈਕਟ ਨੰਬਰ ਦੇ ਦਾਂ। ਮੇਰਾ ਨਾਮ ਹੈਗਾ ਓਮ ਪ੍ਰਕਾਸ਼।
ਠੀਕ ਹੈ ਜੀ, ਦੱਸੋ।
ਮੇਰਾ ਨਾਮ ਓਮ ਪ੍ਰਕਾਸ਼ ਹੈਗਾ, ਪਿੰਡ ਮੇਰਾ ਥਰਾਜ ਵਾਲਾ, ਤਹਿਸੀਲ ਪੀ- ਪੀਲੀਬੰਗਾ, ਜ਼ਿਲ੍ਹਾ ਹਨੂਮਾਨਗੜ੍ਹ।
ਠੀਕ ਹੈ, ਤੁਹਾਡਾ ਬਾਈ ਦਾ ਨੰਬਰ ਵੀ ਮੈਂ ਮੈਂਸ਼ਨ ਕਰ ਦੂੰਗਾ, ਆਹ ਨੰਬਰ ਵੀ ਤੁਸੀਂ ਨੋਟ ਕਰ ਲਿਓ। ਤੇ ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਕੋਸ਼ਿਸ਼ ਇਹੀ ਰਹੂਗੀ ਵੀ ਹੋਰ ਵਧੀਆ ਚੀਜ਼ਾਂ ਜਾਂ ਮਸ਼ੀਨਰੀ ਜੋ ਵੀ ਅੱਗੇ ਆਪਾਂ ਵਧ ਰਹੇ ਹਾਂ ਲੈ ਕੇ ਆਈਏ। ਤੇ ਸਾਰਿਆਂ ਦਾ ਧੰਨਵਾਦ।
ਸਾਨੂੰ ਵੀ ਵੱਧ ਤੋਂ ਵੱਧ ਮੌਕਾ, ਸੇਵਾ ਦਾ ਮੌਕਾ ਦਿਓ ਬਾਈ ਜੀ। ਕਿਸਾਨ ਭਾਈਆਂ ਨੂੰ ਹੱਥ ਜੋੜ ਕੇ ਬੇਨਤੀ ਹੈ।